ਸੋ ਗੁਰਮੁਖ ਪਿਆਰਿਓ, ਸੀਤਾ ਵਾਸਤੇ ਗਿਫਟ ਲਿਆਂਦਾ, ਦੇਖੋ ਕਿੱਡਾ ਤਕੜਾ ਪੈਕ ਕਰ ਲਿਆ। ਤੇ ਆ ਦੇਖੋ, ਦੇਖੋ ਮੌਂਕੀ ਆ ਗਿਆ।
ਪਾਪਾ ਜੀ, ਗਿਆਰਾਂ ਪੱਗਾਂ।
ਹਾਂ, ਕੀ ਗਿਣਤੀ ਕਰ ਲਈ?
ਹਾਂ।
ਗਿਆਰਾਂ ਪੱਗਾਂ। ਦਮਾਲਾ ਹੁੰਦਾ ਪੁੱਤ। ਸੋ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਕੱਲ ਨੂੰ ਕਿਤੇ ਜਾਣਾ ਪ੍ਰੋਗਰਾਮ ਤੇ, ਰਿਸ਼ਤੇਦਾਰੀ 'ਚ। ਕੱਲ ਨੂੰ ਦਿਖਾਵਾਂਗੇ ਉਹ ਕਿੱਥੇ ਜਾਣਾ। ਉਹਦੇ ਵਾਸਤੇ ਅੱਜ ਸ਼ੋਪਿੰਗ ਕਰਕੇ ਆਉਣੀ ਆ ਸੀਮਾ ਨੇ। ਕੀ ਕੀ ਖਰੀਦ ਕੇ ਲਿਆਉਣਾ ਅੱਜ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਕੀ ਖਰੀਦ ਕੇ ਲਿਆਉਣਾ। ਕੀ ਖਰੀਦ ਕੇ ਲਿਆਉਣਾ ਸੀਮਾ?
Washing machine.
ਹੈ?
Washing machine.
Washing machine ਹੈਗੀ ਹੈ ਨਾ, ਟੁੱਟੀ ਪਈ ਹੈ ਆ, ਟੁੱਟ ਗਈ ਇੱਥੋਂ, ਇੱਥੇ ਸੀਸਾ ਲੱਗਿਆ ਸੀ, ਟੁੱਟ ਗਿਆ। ਇਹਨੂੰ ਧੋ ਵੀ ਲਿਆ ਕਰ ਇਹਨੂੰ।
ਮਿੱਟੀ ਨਾਲ ਭਰ ਜਾਂਦੀ ਹੈ।
ਕੀ ਲਿਆਉਣਾ ਫਿਰ ਖਰੀਦ ਕੇ?
ਇਹਦੇ ਵਿੱਚ ਪਾਣੀ ਪੈ ਜਾਂਦਾ ਤਾਂ ਨਹੀਂ ਧੋਂਦੀ।
ਕੀ ਲਿਆਉਣਾ ਖਰੀਦ ਕੇ?
Washing machine.
Washing machine ਖਰੀਦ ਕੇ ਲਿਆਉਣੀ ਹੈ ਐਡੀ ਕੁ ਬੱਚਿਆਂ ਵਾਲੀ, ਪੰਦਰਾਂ ਕੁ ਰੁਪਏ ਦੀ ਆਊਗੀ, ਉਹ ਦਵਾ ਲਿਆਵਾਂਗੇ ਮੈਂ। ਸੋ ਗੁਰਮੁਖ ਪਿਆਰਿਓ, ਇਸ਼ਨਾਨ ਪਾਨ ਕਰ ਲਿਆ, ਦੁਬਾਰਾ ਦਮਾਲਾ ਸਜਾ ਲਿਆ, ਹੁਣ ਮੰਡੀ ਚੱਲੇ ਆ। ਟਾਈਮ ਹੋ ਗਿਆ ਇੱਕ ਵੱਜ ਗਿਆ, ਬੱਚੇ ਆਉਣ ਵਾਲੇ ਆ ਤੇ ਗੱਡੀ ਤੇ ਮੰਡੀ ਜਾ ਰਹੇ ਹੁਣ। ਆ ਦੇਖੋ ਪਾਣੀ ਡੁੱਲ ਗਿਆ ਆ ਕੇ, ਟੂਟੀ ਦਾ ਪਾਣੀ ਆਇਆ ਸੀ, ਸਾਰਾ ਡੁੱਲ ਗਿਆ ਬਾਹਰ, ਉਹ ਉੱਥੇ ਤੱਕ ਗਿਆ। ਸੋ ਗੁਰਮੁਖ ਪਿਆਰਿਓ, ਮੰਡੀ ਜਾ ਰਹੇ ਆ ਹੁਣ,
ਬਸ
ਮੰਡੀ ਜਾ ਰਹੇ ਆ, ਛੱਪੜ ਤੇ ਪਹੁੰਚ ਗਏ ਆ। ਸਮਰ ਤੇ ਸਰਬੱਤ ਸਕੂਲ ਹੈ, ਅਸੀਂ ਮੰਡੀ ਜਾ ਰਹੇ ਹਾਂ, ਮੈਂ ਤੇ ਸੀਮਾ। ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ, ਕੱਲ੍ਹ ਨੂੰ ਪ੍ਰੋਗਰਾਮ ਤੇ ਜਾਣਾ ਕਿਤੇ, ਫੰਕਸ਼ਨ ਹੈ ਕੋਈ, ਘਰ ਦਾ ਮੂਹਰਤ ਹੈ ਸੀਤਾ ਦੇ,
ਸੀਤਾ
ਸੀਤਾ ਮਾਤਾ ਦੇ। ਉਧਰ ਜਾ ਰਹੇ ਹਾਂ ਹੁਣ, ਸਾਹਮਣੇ ਮੁੜਨ ਲੱਗੇ ਹਾਂ। ਛੱਪੜ ਦਿਖਿਆ ਆਉਂਦਾ ਕਿ ਨਹੀਂ? ਕਮਾਦ ਆ ਗਿਆ ਜੀ, ਗੰਨੇ ਖਾਓ। ਸੋ ਗੁਰਮੁਖ ਪਿਆਰਿਓ, ਜਾ ਆਏ ਆ ਮੰਡੀ, ਸਮਾਨ ਖਰੀਦ ਲਿਆ, ਸੀਮਾ ਨੇ ਸਮਾਨ ਖਰੀਦ ਲਿਆ ਤੇ ਕੁਛ ਘਰ ਵਾਸਤੇ ਥੋੜ੍ਹਾ ਜਿਹਾ ਖਰੀਦਿਆ, ਕੁਛ ਸੀਤਾ ਵਾਸਤੇ। ਦਿਖਾਉਣਾ ਨਹੀਂ ਉਹ ਕੀ ਖਰੀਦਿਆ, ਫਿਰ ਕੱਲ੍ਹ ਨੂੰ ਦਿਖਾਵਾਂਗੇ ਉਹ। ਤੇ ਹੁਣ ਜਾ ਰਹੇ ਆ ਘਰ। ਕੀ ਲਿਆਂਦਾ ਸੀਤਾ ਵਾਸਤੇ? Surprise,
surprise, surprise gift.
Surprise.
Sita ਵਾਸਤੇ ਇੱਕ ਚੀਜ਼ ਆਉਂਦੀ ਹਮੇਸ਼ਾ ਯਾਦ ਰਹੂਗੀ ਉਹਨੂੰ।
ਸੀਤਾ ਵਾਸਤੇ ਇਹੋ ਜਿਹੀ ਚੀਜ਼ ਲਿਆਂਦੀ ਜਿਹੜੀ ਹਮੇਸ਼ਾ ਯਾਦ ਰਹੂਗੀ, ਸੀਮਾ ਕਹਿੰਦੀ।
ਹਮੇਸ਼ਾ ਹੀ, ਹਮੇਸ਼ਾ ਹੀ, ਸੁਬਹ ਸ਼ਾਮ।
ਚਲੋ ਮਿਲਦੇ ਹਾਂ ਜੀ ਘਰ ਜਾ ਕੇ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਪਾਠ ਕਰਤਾ, ਹੁਣ ਸਮਾਪਤੀ ਕਰਤੀ ਹੈ ਇੱਥੇ। ਚਲੋ ਲਾਈਟ ਬੰਦ ਕਰ ਦੇ।
ਹੁਣ ਚੱਲਦੇ ਹਾਂ ਘਰ। ਨਾਨਕ ਨੇ ਲੋਈ ਲਿੱਤੀ ਹੈ। ਠੰਡ ਬਾਹਲੀ ਲੱਗਦੀ ਤੈਨੂੰ? ਹੂੰ, ਬਾਹਲੀ ਠੰਡ ਲੱਗਦੀ ਹੈ?
ਮਾਸੀਆਂ।
ਅੱਛਾ, ਬਿਮਾਰ ਸੀਗਾ। ਸੋ ਗੁਰਮੁਖ ਪਿਆਰਿਓ, ਰਹਿਰਾਸ ਸਾਹਿਬ ਦਾ ਪਾਠ ਕਰਿਆ ਆਏ ਆ ਤੇ ਸੀਮਾ ਬਹੁਤ ਐਕਸਾਈਟਡ ਹੈ। ਕੱਲ ਨੂੰ ਇਹਨੇ ਆਪਦੀ ਭੈਣ ਕੋਲ ਜਾਣਾ। ਅੱਛਾ, ਭੈਣ ਕੋਲ ਜਾਣਾ। ਇੱਧਰ ਦੇਖੀ ਤਾਂ, ਭੈਣ ਕੋਲ ਜਾਣਾ ਕੱਲ ਨੂੰ।
ਭੈਣ ਵਾਸਤੇ ਸਮਾਨ ਬਹੁਤ ਲੈ ਕੇ ਆਈ ਆ ਮੰਮਾ।
ਕੀ ਲੈ ਗਈ?
ਕੀ ਲਿਆਂਦਾ ਬਹੁਤ?
ਪਤਾ ਨਹੀਂ, ਗੱਡੀ 'ਚ ਪਿਆ, ਮੈਂ ਤਾਂ ਦੇਖ।
ਫਿਰ ਦੇਣਾ ਨਹੀਂ ਕੱਲ ਨੂੰ? ਇੱਕ ਆਪਾਂ ਆ ਲਿਆਂਦਾ ਅੱਜ ਗੈਸ ਸਿਲੰਡਰ ਵਾਲਾ ਰੇੜਾ। ਵਧੀਆ ਹੈ ਨਾ ਸੀਮਾ? ਬਿਲਕੁਲ ਵੀ ਭਾਰਾ ਨਹੀਂ ਲੱਗਦਾ ਇੱਥੇ ਸਿਲੰਡਰ। ਐਨੂੰ ਖਿੱਚੋ ਤੇ ਚੜਾਓ ਤੇ ਉਦੋਂ ਬਾਅਦ ਇੱਥੇ ਕਰ ਦੋ।
ਕੀ ਟੈਂਕੀ ਰੱਖਣੀ ਮੈਂ ਤਾਂ ਬਦਲਤੀ ਹੁਣ ਤੇਰੀ ਗੱਡੀ।
ਹਾਂ, ਵਧੀਆ ਉੱਪਰ ਹੀ ਪਿਆ ਇਹਦਾ ਤਾਂ ਹਨਾ, ਉੱਤੇ ਉੱਤੇ ਹੀ ਪਿਆ ਗੈਸ ਹੋਣਾ ਚਾਹੀਦਾ। ਵਧੀਆ ਹੈ।
ਦੋ ਤਿੰਨ ਹੋਣੇ ਚਾਹੀਦੇ।
ਇੱਕ ਹੋਰ ਲਿਆਵਾਂਗੇ ਆਪਾਂ।
ਇੱਕ ਹੋਰ ਕੀ ਕਰਨਾ?
ਵਧੀਆ, ਥੱਲੇ ਰੱਖੋ ਤੇ ਪਰੇ ਨੂੰ ਤੱਕ ਦੋ ਬਸ। ਸੋ ਗੁਰਮੁਖ ਪਿਆਰਿਓ, ਸੀਤਾ ਵਾਸਤੇ ਗਿਫਟ ਲਿਆਂਦਾ, ਦੇਖੋ ਕਿੱਡਾ ਤਕੜਾ ਪੈਕ ਕਰ ਲਿਆ। ਤੇ ਆ ਦੇਖੋ, ਪੂਰਾ ਪੈਕ ਕਰਤਾ ਅਸੀਂ ਇਹਨੂੰ। ਇਹਦਾ ਕੋਈ ਡੱਬਾ ਨਹੀਂ ਸੀ ਆਉਂਦਾ, ਐਡਾ ਪੇਪਰ ਵੀ ਨਹੀਂ ਸੀ ਆਉਂਦਾ। ਪੇਪਰ ਚਿਲਕਣਾ ਜਿਹਾ ਪੇਪਰ ਬਾਹਲਾ ਲੱਗਣਾ ਸੀ ਨਾ, ਤਾਂ ਕਰਕੇ ਅਸੀਂ ਅਖਬਾਰ ਹੀ ਲਾਤੇ। ਬਹੁਤ ਤਕੜੀ ਚੀਜ਼ ਹੈ ਸੀਤਾ, ਧਿਆਨ ਰੱਖੀ। ਜੇ ਦੇਖਦੀ ਆ ਤਾਂ ਦੇਖੀ ਤੂੰ, ਬਹੁਤ ਤਕੜੀ ਚੀਜ਼ ਹੈ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ ਸੀ। ਹੁਣ ਸਮਰ ਦੇਖ ਲਿਆ, ਦੇਖ ਰਿਹਾ ਰੋਨਾਲਡੋ ਦਾ ਮੈਚ। ਰੋਨਾਲਡੋ ਦਾ ਫੈਨ ਆ ਤੂੰ? ਹੈਂ? ਮੈਚ ਚੱਲ ਰਿਹਾ ਰੋਨਾਲਡੋ ਦਾ। ਦੇਖ ਉਧਰ ਗੋਲ ਹੋਊਗਾ ਹੁਣ? ਨਹੀਂ ਹੋਇਆ। ਸਰਬੱਤ ਕੀ ਬਣਾ ਰਿਹਾ ਹੁਣ? ਕੀ ਬਣਾ ਰਿਹਾ ਪੁੱਤ?
ਫੋਟੋ।
ਕਿਹਦੀ? ਇਸ ਵੇਲੇ ਨਹੀਂ ਕੱਚੀ ਤਾਂ ਕੁਛ ਹੋਇਆ। ਕੈਂਚੀ ਰੱਖਿਆ ਉੱਥੇ ਅੰਦਰ, ਖੁੱਭ ਜੂਗੀ ਕਿਸੇ ਦੇ ਕੈਂਚੀ। ਰੱਖਿਆ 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 ਰੱਖਿਆ। ਇੱਧਰ ਸਮਰ ਕੀ ਕਰ ਰਿਹਾ
ਕਲੇ ਨੂੰ ਖੇਡ ਕਲੇ।
ਹੈ? ਰਾਤ ਨੂੰ ਇੱਧਰ ਰਾਤ ਨੂੰ ਕੱਪੜੇ ਲਾਹ ਰਹੀ ਸੀ ਸੀਮਾ। ਇੰਨੇ ਕੱਪੜੇ ਸੁੱਕਣੇ ਬਾਹਰ ਰੱਖੇ, ਦੇਖੋ ਮੇਰੇ ਕੱਪੜੇ ਸਾਰੇ। ਮੈਂ ਬਹੁਤ ਜ਼ਿਆਦਾ ਕੱਪੜੇ ਬਦਲਦਾ, ਮੇਰੇ ਚੋਲੇ।
ਕੱਪੜੇ ਨਹੀਂ ਜ਼ਿਆਦਾ, ਪੱਗਾਂ ਪੱਗਾਂ ਦਾ ਰੋ ਪੂਰੀ ਭਰੀ ਹੋਈ ਆ।
ਹਾਂ ਹਾਂ, ਦਮਾਲੇ
ਹਾਂ,
ਦਮਾਲੇ ਫਿਰ ਵੱਜਦੇ ਆ ਨਾ, ਦਮਾਲੇ ਵੱਜਦੇ ਆ ਫਿਰ ਫਿਰ ਬਦਲਣੇ ਤਾਂ ਹੈ ਹੀ ਫਿਰ ਵਾਰੀ ਵਾਰੀ।
ਇੱਧਰ ਵੇਖੋ ਭੁੰਡੀਆਂ।
ਨਰਮੇ ਵਾਲੀਆਂ ਭੁੰਡੀਆਂ ਆ ਗਈਆਂ ਕਿੰਨੀਆਂ ਦੇਖੋ, ਨਰਮਾ।
ਹੁਣ ਨਰਮਾ ਪੱਟ ਰਹੇ ਆ ਨਾ, ਛਿਟੀਆਂ ਆ ਰਹੀਆਂ, ਉਹਦਾ ਕਰਕੇ ਭੁੰਡੀਆਂ ਬਹੁਤ ਆ ਰਹੀਆਂ ਕੱਪੜਿਆਂ ਤੇ, ਚਿੱਟੇ ਕੱਪੜਿਆਂ ਤੇ ਬਾਹਲੀਆਂ ਆਉਂਦੀਆਂ।
ਚਿੱਟੀਆਂ ਆਉਂਦੀਆਂ ਨਾ। ਇਹਨਾਂ ਚਿੱਟੇ ਕੱਪੜੇ ਤੇ ਬਾਹਲੀਆਂ ਵਹਿੰਦੀਆਂ, ਵੇਖੋ ਭਰਿਆ ਪਿਆ ਲੈ ਚੁੰਦੀ।
ਆਹ ਦੇਖੋ, ਚਿੱਟੇ ਕੱਪੜਿਆਂ ਤੇ ਬਾਹਲੀਆਂ ਭੁੰਡੀਆਂ।
ਚਿੱਟੇ ਕੱਪੜੇ ਤੇ ਕਾਹਤੋਂ ਵਹਿੰਦੀਆਂ? ਆਹ ਚੁੰਦੀ ਲੈ ਚੋਲੇ ਦੀ, ਇਹ ਥੱਲੇ ਭਰਿਆ ਹੋਊਗਾ।
ਆਹ
ਹੂੰ।
ਕੀ ਹੋਊਗਾ?
ਉਹ ਸੱਚੀ ਕਿੰਨੀਆਂ ਨਿਕਲੀਆਂ ਓਏ। ਆਹ ਦੇਖੋ ਇਹਦੇ ਵਿੱਚ ਕਿੰਨੀਆਂ,
ਚੱਕ ਕੇ ਚੁੰਦੀ ਦੇ ਥੱਲੇ ਚਿੱਟੀ ਦੀ।
ਕੀ ਹੋਊਗਾ?
ਆਹ ਦੇਖੋ
ਚੁੰਦੀਆਂ ਨਰਮੇ ਵਾਲੀਆਂ ਐ ਬਈ।
ਲੁੱਕ ਕੇ ਬਹਿ ਜਾਂਦੀਆਂ ਇਹ।
ਠੰਡੇ ਹੁੰਦੇ ਆ ਨਾ ਕੱਪੜੇ।
ਠੰਡ ਲੱਗਦੀ ਹੈ ਬਈ।
ਇਹਦੇ ਥੱਲੇ ਵੀ ਹੋਣਗੀਆਂ ਨਾ,
ਇਹਨਾਂ ਥੱਲੇ ਘੱਟ ਹੁੰਦੀ।
ਇਹ ਥੱਲੇ ਹੈ ਨਹੀਂ।
ਚਿੱਟਿਆਂ ਥੱਲੇ ਹੋਣਗੀਆਂ, ਹਜੇ ਥੱਲੇ ਹੋਣਗੀਆਂ।
ਆਹ ਦੇਖੋ ਇਹਦੇ ਵਿੱਚ ਬੈਠੀਆਂ। ਸਰਬੱਤਾ ਵੀ ਆ ਗਿਆ ਉੱਪਰ। ਇੱਧਰ ਦੇਖੋ ਮੌਂਕੀ ਆ ਗਿਆ। ਆ ਇਧਰ ਦੇਖੋ ਗੁਰਮੁਖ ਪਿਆਰਿਓ, ਪੱਗਾਂ ਦੇਖੋ ਕਿੰਨੀਆਂ। ਏ ਉਹ ਉਥੋਂ ਤੀਕਰ ਪੱਗਾਂ ਹੀ ਪੱਗਾਂ। ਆਹ ਇੱਕ ਚਾਦਰ ਹੈ, ਸਾਰੀਆਂ ਹੀ ਪੱਗਾਂ। ਆ ਵੀ ਦਮਾਲੇ, ਆ ਵੀ ਦਮਾਲੇ, ਸਾਰੇ ਦਮਾਲੇ,
ਇੱਕ ਆ ਰਿਹਾ ਮੇਰੇ ਬੰਨਿਆ ਥੱਲੇ ਬੰਨਿਆ।
ਸਮਰ ਦੇ ਦਮਾਲੇ।
ਪਾਪਾ ਜੀ, ਪਾਪਾ ਜੀ, ਗਿਆਰਾਂ ਪੱਗਾ।
ਹਾਂ, ਕੀ ਗਿਣਤੀ ਕਰ ਲਈ?
ਹਾਂ
ਗਿਆਰਾਂ ਪੱਗਾਂ। ਦਮਾਲਾ ਹੁੰਦਾ ਪੁੱਤ, ਇਹ ਦਮਾਲੇ ਆ। ਪੱਗ ਦੂਜੀ ਹੁੰਦੀ ਹੈ ਚੌੜੀ ਜਿਹੜੀ ਹੁੰਦੀ ਹੈ ਨਾ, ਇਹ ਦਮਾਲੇ ਹੁੰਦੇ ਆ।
ਜਬ ਜੀ ਆ ਚੜੀ।
ਨਹੀਂ ਨਹੀਂ, ਇਹ ਸਾਰੇ ਦਮਾਲੇ ਆ। ਦੇਖ ਆ ਚੌੜੇ ਚੌੜੇ ਨਹੀਂ ਗੇ ਨਾ, ਦਮਾਲੇ ਆ, ਪੱਟੀਆਂ
ਸਾਰੀ ਚੜੀ ਬਸ ਇਹ ਤਾਂ ਛੱਡ ਕੇ ਤੇ ਸਿਰਫ ਮੇਰਾ
ਸਾਰੇ ਦਮਾਲੇ ਆ ਸਾਰੇ। ਸਰਬੱਤੇ ਨੂੰ ਢੂੰਡ ਕੇ ਦਿਖਾਓ ਜੀ, ਸਰਬੱਤੇ ਨੂੰ ਢੂੰਡ ਕੇ ਦਿਖਾਓ। ਸਰਬੱਤੇ ਦੀਆਂ ਲੱਤਾਂ ਤੇ ਦਿਸਦੀਆਂ ਨਹੀਂ।
ਪਾਪਾ ਜੀ, ਇਹਨੇ ਢੂੰਡ ਕੇ ਦਿਖਾਇਆ।
ਹਾਂ, ਚੱਲ ਲੁਕ ਜਾ, ਲੁਕ ਜਾ। ਹਾਂ, ਲੁਕ ਗਿਆ ਸਰਬੱਤਾ, ਸਰਬੱਤਾ ਲੁਕ ਗਿਆ। ਦੇਖੋ ਜੀ, ਸਰਬੱਤਾ ਲੁਕ ਗਿਆ।
ਬੱਤਨ ਲੱਭਣਾ ਮੈਂ, ਬੱਤਨ ਲੱਭਣਾ, ਠੀਕ ਹੈ?
ਹਾਂ,
ਠੀਕ ਹੈ, ਮੈਂ ਲੱਭਦਾ, ਮੈਂ ਲੱਭਣਾ, ਤੂੰ ਲੱਗਦਾ ਮੈਂ ਲੱਭਣਾ, ਮੈਂ ਲੱਭਣਾ। ਬਾਉਂਟੀ ਖੰਡੂ। यहाँ पे भी कुछ नहीं है, यहाँ पे भी कुछ नहीं है। ਲੈ ਫੜ।
ਸਮਰ ਪੱਗਾਂ ਤੇ ਲਵਾ ਰਿਹਾ ਦਮਾਲੇ। ਸਹੀ ਸਹੀ ਕੰਮ ਕਰ, ਸਹੀ ਸਹੀ ਕੰਮ ਕਰਨਾ ਸਿੱਖ ਜਾ ਹੌਲੀ ਹੌਲੀ। ਸਮਰ ਤੇਰੀਆਂ ਅੱਖਾਂ ਜਗਦੀਆਂ, ਤੇਰੀਆਂ ਅੱਖਾਂ ਜਗ ਰਹੀਆਂ ਓਏ,
ਮਿਲ ਗਿਆ ਜਗ ਰਹੀ।
ਤੇਰੀਆਂ ਨਹੀਂ ਜਗ ਰਹੀਆਂ, ਅਜੇ ਵੀ ਨਹੀਂ ਜਗ ਰਹੀਆਂ।
ਮੇਰੇ ਕੋਲ ਆ, ਮੇਰੇ ਕੋਲ ਆ।
ਦਮਾਲੇ ਬਹੁਤ ਲੰਮੇ ਲੰਮੇ ਆ ਗੁਰਮੁਖ ਪਿਆਰਿਓ, ਸਾਡੇ ਦਮਾਲੇ ਦਸ ਦਸ ਮੀਟਰ ਦੇ ਆ, ਬਹੁਤ ਔਖੇ ਧੋਣੇ ਹਨਾ ਸੀਮਾ?
ਧੋਣੇ ਸੌਖੇ ਆ, ਸੁਕਾਉਣੇ ਔਖੇ, ਤੈਅ ਲਾਉਣੇ।
ਸੁਕਾਉਣੇ ਵੀ ਔਖੇ, ਹਾਂ, ਤਹਿ ਲਾਉਣੇ ਔਖੇ ਆ।
ਪਾਪਾ ਜੀ।
ਬਹੁਤ ਲੰਮੇ ਲੰਮੇ ਆ, ਦੂਰੇ ਦੂਰੇ ਕਰਕੇ ਪਾਏ ਆ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਏ ਤਾਂ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੇ ਨਵੇਂ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਤੋੜ ਕੇ ਨਾ ਮੱਖਣ ਦਾ ਜੰਮਿਆ ਪਿਆ ਸੀ ਤੇ ਮੈਨੂੰ ਕਿਹਾ ਕਿ ਤੂੰ ਇਹਨੂੰ ਪੋਲਾ ਜਿਹਾ ਕਰਕੇ ਦੇਖ, ਚੱਕ ਕੇ ਦੇਖ। ਤੇ ਜਦੋਂ ਮੈਂ ਚੱਕ ਕੇ ਦੇਖਿਆ ਨਾ, ਤੇ ਉਹਦਾ ਮੇਰਾ ਝੂਠਾ ਨਾਮ ਲਾਤਾ ਕਿ ਨਾ ਤੂੰ ਇਹਨੂੰ ਤੋੜਤਾ ਮੱਖਣ ਦੇ ਨੂੰ ਤੇ।